ਛੱਡ ਭਾਈ ਯਾਰ ਯਾਰ ਭਾਈ ਭਾਜੀ ਕੀ ਹੈ ਭਾਈ ਭਰਾਵਾਂ ਨੂੰ ਛੱਡ ਦੇ ਕੱਟੀ ਮਾਰਿਆ ਕਿ ਨਹੀਂ ਕਿਦ ਮਾਰਿਆ ਕਿ ਨਹੀਂ ਲੈ ਲੋੜਾ ਕੁੜੀ ਨੂੰ ਮਲੇਗਾ ਭਾਈ ਛੱਡ ਦੇ ਭਾਈ ਰਹਿਮ ਛੱਡ ਦੇ ਯਾਰ ਯਾਰ ਭਾਈ ਭਾਜੀ ਕੀ ਹੈ ਭਾਈ ਭਰਾਵਾਂ ਨੂੰ ਛੱਡ ਦੇ ਕੱਟੀ ਮਾਰਿਆ ਕਿ ਨਹੀਂ ਕਿਦ ਮਾਰਿਆ ਕਿ ਨਹੀਂ ਲੈ ਲੋੜਾ ਕੁੜੀ ਨੂੰ ਮਲੇਗਾ ਭਾਈ ਛੱਡ ਦੇ ਭਾਈ ਰਹਿਮ ਛੱਡ ਦੇ ਯਾਰ ਯਾਰ ਭਾਈ ਭਾਜੀ ਕੀ ਹੈ ਭਾਈ ਭਰਾਵਾਂ ਨੂੰ ਛੱਡ ਦੇ ਕੱਟੀ ਮਾਰਿਆ ਕਿ ਨਹੀਂ ਕਿਦ ਮਾਰਿਆ ਕਿ ਨਹੀਂ ਲੈ ਲੋੜਾ ਕੁੜੀ ਨੂੰ ਮਲੇਗਾ ਭਾਈ ਛੱਡ ਦੇ ਕਿੰਨੇ ਮਾਰਿਆ ਕਿਨੇ ਕਿਦ ਤੱਕ ਮਾਰਿਆ ਕਿਤੇ ਇਹ ਲੋੜਾ ਕੁੜੀ ਨੂੰ ਮਾਰੇਗਾ ਭਾਈ ਸੱਜਾ ਭਾਈ ਰਹਿਣ ਛੱਡਦਾ ਯਾਰ ਯਾਰ ਭਾਈ ਭਾਈ ਭਰਾਵਾਂ ਨੂੰ ਮੈਂ ਛੱਡਦਾ ਕਿੰਨੇ ਮਾਰਿਆ ਕਿਨੇ ਕਿਦ ਤੱਕ ਮਾਰਿਆ ਕਿਤੇ ਕੀ ਭਾਜੀ ਨਾਮ ਕੀ ਤੁਹਾਡਾ ਜੀ ਮੇਰਾ ਨਾਮ ਹੈਗਾ ਭਾਈ ਜਤਨ ਕਪੂਰ ਕਿਹੜੀ ਜਗ੍ਹਾ ਕੰਮ ਕਰਦੇ ਜੀ ਮੈਂ ਭਾਈ ਭਾਰਤ ਪੈਟਰੋਲੀਅਮ ਤੇ ਲੱਗਾ ਆਪਣੇ ਰੌ ਵਾਲੀ ਇੱਥੇ ਇੱਕ ਗੱਲ ਕੀ ਹੋਈ ਸੀ ਕੋਟਮਲ ਹੋਈ ਸੀ ਕੰਨੀ ਮੇਰੇ ਨਾਲ ਗੱਲ ਭਾਜੀ ਇਹ ਹੋਈ ਮੈਂ ਪਾਉਂਦੇ ਸੀਗਾ ਭਾਈ ਤੇਲ ਪਾ ਰਹੇ ਸੀ ਇੱਕ ਥਾਰ ਵਾਲੀ ਕੁੜੀ ਆਈ ਗੱਡੀ ਤੇ ਤੇਲ ਪਾਉਣ ਹੂੰ ਠੀਕ ਆ ਉਹ ਫੋਨ ਤੇ ਲੱਗੀ ਸੀ ਮੈਂ ਉਹਦੇ ਕੋਲ ਪੁੱਛਿਆ ਮੈਂ ਕਿ ਗੱਡੀ ਕਿੰਨੇ ਤੇ ਰਬਾਣਾ ਕਹਿੰਦੀ 2000 ਰੁਪਏ ਦਾ ਠੀਕ ਆ ਮੈਂ ਉਹਨੂੰ ਪੁੱਛਿਆ ਮੈਂ ਗੱਡੀ ਪੈਟਰੋਲ ਤੇ ਆ ਕਿ ਡੀਜ਼ਲ ਤੇ ਆ ਠੀਕ ਆ ਉਹ ਗੱਡੀ ਸੀਗੀ ਡੀਜ਼ਲ ਤੇ ਠੀਕ ਆ ਮੈਂ ਉਹਨੂੰ ਪੁੱਛਿਆ ਮੈਂ ਗੱਡੀ ਪੈਟਰੋਲ ਤੇ ਆ ਠੀਕ ਆ ਉਹ ਫੋਨ ਤੇ ਲੱਗੀ ਸੀ ਉਹਨੇ ਇੱਦਾਂ ਹੀ ਕਹਿਤਾ ਕਹਿੰਦੀ ਹਾਂ ਪੈਟਰੋਲ ਤੇ ਆ ਜਿੱਦਾਂ ਉਹਨੇ ਆਪ ਵੀ ਕਹਿਤਾ ਮੈਂ ਗੱਡੀ ਪੈਟਰੋਲ ਦੇ ਪਾਤੀ ਜਦੋਂ ਮੈਂ ਧਿਆਨ ਮਾਰਿਆ ਤੋ ਜਿਹੜੀ ਟੈਂਕੀ ਦੇ ਉੱਪਰ ਢੱਕਣ ਖੋਲੋ ਢੱਕਣ ਦੇ ਉੱਪਰ ਲਿਖਿਆ ਹੋਇਆ ਹੀ ਡੀਜ਼ਲ ਹਏ 2-3 ਰੁਪਇਆ ਪਾਇਆ ਹੀ ਮੈਂ ਨੋਏ ਰੋਕਤੀ ਠੀਕ ਆ ਮੈਂ ਉਹਨੂੰ ਕੁੜੀ ਨੂੰ ਕਿਹਾ ਮੈਂ ਕਿਹਾ ਦੀਦੀ ਤੇਲ ਗਲਤ ਪੈ ਗਿਆ ਵਾ ਠੀਕ ਹੈ ਤੇ ਗੱਡੀ ਨੂੰ ਸਟਾਰਟ ਨਾ ਕਰਿਓ ਠੀਕ ਹੈ ਇੱਥੇ ਗੱਡੀ ਰਹਿਣ ਦਿਓ ਸਾਡੇ ਲਾਗੇ ਐਸੇ ਮਕੈਨਿਕ ਹੈਗਾ ਵਾ ਹੀ ਤੇਲ ਇਹਨਾਂ ਖਾਲੀ ਕਰਵਾ ਦਾਂਗੇ ਸਾਰਾ ਠੀਕ ਆ ਇੰਨੀ ਦੇਰ ਨੂੰ ਉਹਨੂੰ ਪਤਾ ਨਹੀਂ ਕੀ ਹੋਇਆ ਭਾਈ ਉਹ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਈ ਬਾਹਰ ਨਿਕਲਦੇ ਸਾਰੇ ਠੀਕ ਆ ਮੇਨਾ ਦੁਬਈ ਕਰਨ ਲੱਪੀ ਮੈਨੂੰ ਗਾਲਾ ਕੱਢਣ ਲੱਪੀ ਕਹਿੰਦੀ ਰੁਪਇਆ ਇੱਥੇ ਹੁਣੇ ਤੈਨੂੰ ਆ ਕੇ ਦੱਸਦੀ ਉਹਨੇ ਮੁੰਡਿਆਂ ਨੂੰ ਫੋਨ ਕੀਤਾ ਭਾਈ ਉੱਥੇ ਮੁੰਡੇ ਆ ਗਏ ਹੂੰ ਬਾਕੀ ਸਾਰੀ ਸੀਸੀਟੀਵੀ ਸਾਰੀ ਉੱਥੇ ਹੈਗੀ ਆ ਜਿੱਦਾਂ ਵੀ ਪੈਟਰੋਲ ਪੰਪ ਤੇ ਜਿੰਨਾ ਕੁੱਟਿਆ ਵਾ ਜਿੱਦਾਂ ਵੀ ਹੈਗਾ ਸਾਰਾ ਮੇਰਾ ਫੇਰ ਪੜਤਾ ਭਾਜੀ ਬਹੁਤ ਸੱਟਾਂ ਲੱਗੀਆਂ ਵਾ ਜੋ ਤੀਰਗਵਾਨ ਐ ਸੀ ਕੱਲੀ ਸੀ ਇਹ ਕੋਈ ਨਾਲ ਸੀ ਨਾ ਕੱਲੀ ਸੀਗੀ ਭਾਈ ਪਹਿਲਾਂ ਕੱਲੀ ਸੀਗੀ ਉਹ ਠੀਕ ਆ ਬਾਅਦ ਚ ਜਦ ਮੇਰਾ ਫੋਨ ਕੱਟਣ ਲੱਗੀ ਠੀਕ ਆ ਕਹਿੰਦੀ ਹੁਣ ਮੇਰੇ ਪੈਸੇ ਫੋਨ ਵੀ ਕੱਢਿਆ ਮੇਰੇ ਪੈਸੇ ਵੀ ਨਾਲ ਲੱਗੀ ਭਾਜੀ ਕੈਸ਼ ਜਿੰਨਾ ਸੀਗਾ ਭਾਜੀ ਕਿੰਨੇ ਮੁੰਡੇ ਆਏ ਸੀ ਜਿਹਨਾਂ ਨੇ ਤੁਹਾਨੂੰ ਕੁੱਟਿਆ ਕਿੰਨੇ ਦੋ ਜਣੇ ਆਏ ਸੀਗੇ ਭਾਜੀ ਦੋ ਜਣੇ ਆਏ ਸੀਗੇ ਇੱਕ ਜਣਾ ਗੱਡੀ 'ਚ ਸੀਗਾ ਇੱਕ ਜਣਾ ਕੁੱਟਣ ਆਇਆ ਸੀ ਭਾਜੀ ਦੂਜੇ ਵੀ ਗੱਡੀ 'ਚ ਸੀ ਸੋ ਦੋਨੋਂ ਵੀ ਹਾਂਜੀ ਉਹ ਵੀ ਜਾਨ ਗੱਡੀ ਆਈ ਕੀ ਚੀਜ਼ ਮਜੀ ਤੁਹਾਡੇ ਸਿਰ ਤੇ ਸੱਟ ਲੱਗੀ ਪਤਾ ਨਹੀਂ ਭਾਜੀ ਕੋਈ ਕੜਾ ਜਿਹਾ ਪਤਾ ਨਹੀਂ ਖੰਡਾ ਡੈਈ ਸੀਗਾ ਕੁਝ ਜਿੰਨਾ ਟਾਂਕੇ ਲੱਗੇ ਬਈ 5-7 ਟਾਂਕੇ ਲੱਗੇ ਹੋਈ ਕਿਸੇ ਨੂੰ ਪਛਾਣ ਦੀ ਕੋਸ਼ਿਸ਼ ਨਹੀਂ ਕੀਤੀ ਉੱਥੇ ਜਾਨ ਦੀ ਭਾਜੀ ਉੱਥੇ ਕੋਈ ਜੀ ਕਰ ਰਹੇ ਸੀਗੇ ਉਹ ਸਾਰਿਆਂ ਨੂੰ ਕਹਿਣ ਲੱਪੇ ਕਹਿੰਦੇ ਸੀ ਗੈਂਗਸਟਰ ਆ ਇਦਾਂ ਉਹਦਾ ਸਾਡੀ ਗੈਂਗਸਟਰ ਸਾਡੀ ਗੈਂਗਸਟਰਾਂ ਦਾ ਪਹੁੰਚ ਆ ਇਦਾਂ ਉਹਦਾ ਮੇਰਾ ਡੈਡੀ ਵੀ ਜੇਲ੍ਹ 'ਚ ਆ ਕੁੜੀ ਕਹਿਣ ਲੱਪੀ ਕਹਿੰਦੀ ਮੇਰਾ ਡੈਡੀ ਵੀ ਜੇਲ੍ਹ 'ਚ ਆ ਫਿਰ ਜਦੋਂ ਅਸੀਂ ਹਰਲ ਹਸਪੀਟਲ ਗਿਆਣਾ ਪਰਚਾ ਕਰਾਣਾ ਉਸੇ ਦੋ ਮੁੰਡੇ ਆਏ ਠੀਕ ਆ ਉਹ ਮੁੰਡੇ ਆਏ ਕਹਿੰਦਾ ਪਰਚਾ ਨਾ ਕਰਾਈ ਠੀਕ ਆ ਐਵੇਂ ਫੇਰ ਨਾ ਕਹੀ ਕਹਿੰਦਾ ਗੱਲਬਾਤ ਵੱਧ ਗਈ ਉਹੀ ਮੁੰਡੇ ਸੀ ਜੀ ਕੋਈ ਹੋਰ ਨਹੀਂ ਹੋਰ ਮੁੰਡੇ ਜੀ ਹੈ ਭਾਜੀ ਜਿਨ੍ਹਾਂ ਨੇ ਕੁੱਟਿਆ ਮੁੰਡੇ ਕੋਈ ਹੋਰ ਸੀ ਬਾਅਦ ਤੁਸੀਂ ਬਲ ਕੋਈ ਮੁੰਡੇ ਹੋਰ ਆਈ ਕਿ ਠੀਕ ਆ ਤੇ ਕਹਿੰਦਾ ਪਰਚਾ ਨਾ ਕਰਾਈ ਐਵੇਂ ਫੇਰ ਨਾ ਕਹੀ ਗੱਲਬਾਤ ਵੱਧ ਗਈ ਮੈਂ ਕਿਹਾ ਭਾਜੀ ਮੇਰੇ ਸੱਟਾਂ ਲੱਗੀਆਂ ਮੈਂ ਤਾਂ ਪਰਚਾ ਕਰਾਣਾ ਹੀ ਕਰਾਣਾ ਠੀਕ ਆ ਮੈਂ ਕਿਹਾ ਮੈਂ ਉਹਨਾਂ ਨੂੰ ਕਹਿ ਰਿਹਾ ਸੀ ਕਿ ਤੁਹਾਡੀ ਗੱਡੀ ਦੀ ਗਲਤ ਤੇਲ ਪੈ ਗਿਆ ਮੈਂ ਕਿਹਾ ਮੈਂ ਸੌਰੀ ਫਿਲ ਕਰ ਰਿਹਾ ਕਿ ਮੈਂ ਗੱਡੀ ਦਾ ਢਿੱ ਠੀਕ ਕਰਵਾ ਦੂੰਗਾ ਠੀਕ ਹੈ ਠੀਕ ਹੈ ਬਟ ਉਹ ਕੁੱਟਣ ਲੱਪੇ ਠੀਕ ਆ ਇਸ ਕਰਕੇ ਬਈ ਮੈਂ ਇਨਸਾਫ ਮੰਗਦਾ ਕਿ ਜਿਹੜੀ ਮੇਨਾ ਲੁੱਟ ਖੋ ਹੋਈ ਆ ਠੀਕ ਆ ਜਿਹੜੇ ਮੇਰੇ ਪੈਸੇ ਲੈ ਗਏ ਮੇਰਾ ਪੈਸੇ ਜਿਹੜਾ ਬਾਕੀ ਜਿਹੜੇ ਮੇਰੇ ਸੱਟਾਂ ਲੱਗੀਆਂ ਆ ਠੀਕ ਆ ਮੇਰਾ ਇਨਸਾਫ ਜਿੱਦਾਂ ਵੀ ਲੜਾਈ ਤੋਂ ਬਾਅਦ ਤੁਹਾਡਾ ਫੋਨ ਖੋ ਕੇ ਲੱਗੀ ਐ ਪੈਸੇ ਜਿਹੜੇ ਤੁਸੀਂ ਕਹਿੰਨੀ ਆ ਲੈ ਗਏ ਹਾਂ ਜੀ ਹਾਂ ਜੀ ਲੜਾਈ ਤੋਂ ਬਾਅਦ ਲੜਾਈ ਜਦੋਂ ਹੋਈ ਐ ਜਦੋਂ ਮੁੰਡਾ ਆਇਆ ਨਾ ਉਦੋਂ ਉਦੋਂ ਮੇਰਾ ਕਿ ਫੋਨ ਕਿੰਨੇ ਕੱਢੇ ਮੁੰਡਿਆਂ ਨੇ ਫੋਨ ਕੱਢਿਆ ਜੀ ਉਹ ਤੋਂ ਉਹਨਾਂ ਨੇ ਪਤਾ ਨਹੀਂ ਕਿੰਨੇ ਕੱਢਿਆ ਦੋਨੋਂ ਜਣੇ ਮੇਨਾ ਮਿਲ ਗਿਆ ਸੀ ਤੁਹਾਨੂੰ ਕਿ ਨਹੀਂ ਵਾਪਸ ਨਹੀਂ ਨਹੀਂ ਫੋਨ ਨਹੀਂ ਮਿਲਿਆ ਫੋਨ ਵੀ ਤੇ ਫੋਨ ਦੇ ਨਾਲ ਪੈਸੇ ਵੀ ਆ ਫੋਨ ਕਿੰਨੇ ਪੈਸੇ ਸਨ ਲੈ ਗਏ ਪਰ ਜੇ ਉਹਨੇ ਪਿਆ 60000 ਰੁਪਇਆ ਹੋਣਾ ਸਵੇਰ ਦਾ ਜਿੰਨਾ ਗੈਸ ਸੀਗਾ ਸਾਰਾ ਸੀਗਾ اچھا ਜਿਹੜਾ ਪੈਟਰੋਲ ਤੁਸੀਂ ਪਾਇਆ ਸੀ ਹਾਂ ਜੀ ਸਵੇਰ ਦਾ ਜਿੰਨਾ ਗੈਸ ਸੀਗਾ ਸੱਟ ਕਿੰਨੀ ਕੀ ਲੱਗੀ ਤੁਹਾਡੇ ਹੁਣ ਡਾਕਟਰ ਨੇ ਕੀ ਦੱਸਿਆ ਡਾਕਟਰਾਂ ਨੇ ਜਿਆਦਾ ਦੱਸਿਆ ਕਿ ਮਤਲਬ ਕਿ ਸਿਰ ਦੀ ਸਕੈਨਿੰਗ ਵੀ ਕੀਤੀ ਆ ਠੀਕ ਆ ਉਹ ਕਹਿੰਦਾ ਬਲੱਡ ਪਤਾ ਨਹੀਂ ਜਿੱਦਾਂ ਮ ਲੱਗੀ ਜਮਾ ਹੋਇਆ ਆ ਟਾਂਕੇ ਲਾਏ ਆ ਬਾਕੀ ਪਸਲੀਆਂ ਵਾ ਇੱਥੇ ਅੰਦਰੂਨੀ ਸੱਟ ਲੱਗੀ ਆ ਪਸਲੀਆਂ ਦੇ ਵਿੱਚ ਉਹਨਾਂ ਨੇ ਸਕੈਨਿੰਗ ਕੀਤੀ ਆ ਪੱਕਿਆਂ ਗੈਰ ਰਿਪੋਰਟ ਕਹਿੰਦੇ ਸਵੇਰੇ ਆਉਗੀ ਕਿੰਨੇ ਟਾਈਮ ਹੋਵੇ ਤੁਹਾਨੂੰ ਪੰਪ ਤੇ ਕੰਮ ਕਰਨਾ ਪੰਪ ਤੇ 2 ਮਹੀਨੇ ਹੋ ਗਏ ਬਾਈ ਕੰਮ ਕਰਦੇ ਮੈਰਿਡ ਹੁ ਕਿਹਨ ਮੈਰਿਡ ਆ ਬਾਈ ਕਿਹੜੀ ਜਗ੍ਹਾ ਰਹਿੰਦੇ ਆ ਆਪਣੇ ਤੋਂ ਤਾਂ ਉਪਰ ਹੋਈ ਕੀ